Hello parents, welcome to my channel. ਤਾਂ ਅੱਜ ਦੀ ਜਿਹੜੀ ਰੈਸਪੀ ਆ, ਉਹ ਹੈਗੀ ਆ ਢੋਕਲੇ ਦੀ, ਬਟ ਇਹ ਜਿਹੜਾ ਢੋਕਲਾ ਹੈ, ਇਹ ਸੂਜੀ ਦਾ ਬਣੇਗਾ ਤੇ ਤੁਸੀਂ ਆਪਣੇ ਬੱਚਿਆਂ ਨੂੰ ਬਹੁਤ ਈਜ਼ੀਲੀ ਦੇ ਸਕਦੇ ਹੋ ਕਿਉਂਕਿ ਇਹ ਬਹੁਤ ਹੈਲਦੀ ਹੋਏਗਾ। ਆਪਾਂ ਇੱਕ ਛੋਟੀ ਕੋਲੀ ਜਿਹੜੀ ਆ ਸੂਜੀ ਦੀ ਲੈਣੀ ਆ ਤੇ ਉਹਦੇ ਵਿੱਚ ਦੋ ਚਮਚ ਦਹੀਂ ਦੇ ਆਪਾਂ ਪਾ ਦੇਣੇ ਆ ਤੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਐਂਡ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ। ਪਾਣੀ ਦੀ ਕੁਆਂਟੀਟੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣੀ ਹੈ ਕਿ ਆਪਣਾ ਜਿਹੜਾ ਬੈਟਰ ਆ, ਉਹ ਜ਼ਿਆਦਾ ਪਤਲਾ ਵੀ ਨਾ ਹੋਵੇ ਤੇ ਬਹੁਤ ਜ਼ਿਆਦਾ ਗਾੜਾ ਵੀ ਨਾ ਹੋਵੇ। ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਨਮਕ ਪਾ ਦੇਵਾਂਗੇ ਟੇਸਟ ਦੇ ਅਕੋਰਡਿੰਗ ਐਂਡ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਤੇ ਇਹਨੂੰ ਅੱਧੇ ਘੰਟੇ ਲਈ ਆਪਾਂ ਰੱਖ ਦੇਵਾਂਗੇ। ਐਂਡ ਹੁਣ ਮੈਂ ਇਹਦੇ ਨਾਲ ਨਾਲ ਟਮਾਟਰ ਦੀ ਚਟਣੀ ਤਿਆਰ ਕਰ ਰਹੀ ਹਾਂ। ਮੈਂ ਆਪਣੀ ਡੇਢ ਸਾਲ ਦੀ ਬੇਬੀ ਦੇ ਲਈ ਇਹ ਬਣਾ ਰਹੀ ਹਾਂ ਐਂਡ ਇਹ ਬਹੁਤ ਜ਼ਿਆਦਾ ਟੇਸਟੀ ਬਣਦਾ, ਜ਼ਰੂਰ ਟਰਾਈ ਕਰਿਓ। ਇੱਕ ਟਮਾਟਰ ਆਪਾਂ ਚੌਪ ਕਰ ਲੈਣਾ ਵਾ ਐਂਡ ਦੇਸੀ ਘਿਓ ਦੇ ਵਿੱਚ ਆਪਾਂ ਇਹਨੂੰ ਤੜਕਾਂਗੇ ਤੇ ਦੇਸੀ ਘਿਓ ਦਾ ਇੱਕ ਚਮਚ ਮੈਂ ਪਾਤਾ ਸੀ, ਉਹਦੇ ਵਿੱਚ ਮੈਂ ਟਮਾਟਰ ਪਾਤੇ ਐਂਡ ਹਲਕਾ ਜਿਹਾ ਨਮਕ ਪਾਤਾ ਐਂਡ ਇਹਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲਵਾਂਗੇ ਤੇ ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ। ਨਮਕ ਦੇ ਨਾਲ ਕੀ ਹੁੰਦਾ ਹੈ, ਟਮਾਟਰ ਜਿਹੜੇ ਕਿ ਜਲਦੀ ਗਲ ਜਾਂਦੇ ਨੇ ਤੇ ਜਿਹੜਾ ਅਗਰ ਟਮਾਟਰਾਂ ਦੇ ਵਿੱਚ ਪਾਣੀ ਹੁੰਦਾ ਵਾ, ਉਹ ਟਮਾਟਰ ਛੱਡ ਦਿੰਦੇ ਨੇ ਤੇ ਬਹੁਤ ਵਧੀਆ ਤਰ੍ਹਾਂ ਪੱਕ ਜਾਂਦੇ ਨੇ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾਣੀ ਵੀ ਪਾਇਆ ਸੀ ਤਾਂ ਕਿ ਜਿਹੜੀ ਆਪਣੀ ਚਟਨੀ ਆ, ਉਹ ਥੋੜੀ ਪਤਲੀ ਬਣੇ। ਐਂਡ ਇਹਦੇ ਵਿੱਚ ਹਲਕੀ ਜਿਹੀ ਮੈਂ ਪੀਸੀ ਹੋਈ ਚੀਨੀ ਪਾਈ ਆ ਤੇ ਮੈਂ ਚੀਨੀ ਦੂਸਰੀ ਵਾਲੀ ਲਈ ਆ, ਜਿਹੜੀ ਆਪਣੀ ਮਿਸ਼ਰੀ ਹੁੰਦੀ ਆ ਉਹ ਵਾਲੀ। ਤੇ ਹੁਣ ਆਪਣੀ ਜਿਹੜੀ ਚਟਨੀ ਸੀਗੀ, ਉਹ ਬਣ ਗਈ ਸੀਗੀ ਤੇ ਉਹ ਠੰਡੀ ਹੋ ਗਈ ਸੀ। ਮੈਂ ਇਹਨੂੰ ਇੱਕ ਵਾਰੀ ਮਿਕਸਰ ਦੇ ਵਿੱਚ ਗ੍ਰਾਈਂਡ ਕਰ ਲਿਆ ਵਾ। ਇਹਨੂੰ ਆਪਾਂ ਚੰਗੀ ਤਰ੍ਹਾਂ ਪੁਣ ਲਵਾਂਗੇ। ਜੇ ਤੁਹਾਡਾ ਬੱਚਾ ਦੋ ਸਾਲ ਤੋਂ ਛੋਟਾ ਵਾ ਤਾਂ ਤੁਸੀਂ ਪੁਣ ਕੇ ਦੋਗੇ ਉਹਨਾਂ ਨੂੰ, ਠੀਕ ਹੈ। ਤੇ ਇਹ ਆਪਣੀ ਚਟਨੀ ਤਿਆਰ ਹੋ ਗਈ ਆ ਤੇ ਪਾਣੀ ਮੈਂ ਆਲਰੇਡੀ ਗਰਮ ਰੱਖ ਦਿੱਤਾ ਸੀ। ਅੱਧਾ ਘੰਟਾ ਹੋ ਗਿਆ ਵਾ। ਹੁਣ ਆਪਾਂ ਬੈਟਰ ਨੂੰ ਚੈੱਕ ਕਰਾਂਗੇ, ਜਿਵੇਂ ਕਿ ਸੂਜੀ ਫੁੱਲ ਜਾਂਦੀ ਹੈ ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਹਲਦੀ ਪਾਵਾਂਗੇ ਐਂਡ ਥੋੜਾ ਜਿਹਾ ਪਾਣੀ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਪਾਣੀ ਤੁਸੀਂ ਦੇਖ ਲੈਣਾ ਵਾ, ਜਿਹੜਾ ਆਪਣਾ ਬੈਟਰ ਆ, ਜਿਵੇਂ ਕਿ ਮੈਂ ਦੱਸਿਆ ਸੀ ਪਹਿਲਾਂ ਵੀ, ਜ਼ਿਆਦਾ ਥਿੱਕ ਵੀ ਨਹੀਂ ਹੋਣਾ ਚਾਹੀਦਾ ਤੇ ਜ਼ਿਆਦਾ ਪਤਲਾ ਵੀ ਨਹੀਂ ਹੋਣਾ ਚਾਹੀਦਾ। ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਬੇਕਿੰਗ ਪਾਊਡਰ ਵੀ ਪਾਵਾਂਗੇ, ਬਿਲਕੁਲ ਹਲਕਾ ਜਿਹਾ, ਐਂਡ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਮੈਂ ਜਿਹੜਾ ਇੱਕ ਬਰਤਨ ਸੀ ਜਿਹਦੇ ਵਿੱਚ ਆਪਾਂ ਬਣਾਉਣਾ ਵਾ, ਉਹਨੂੰ ਚੰਗੀ ਤਰ੍ਹਾਂ ਆਪਾਂ ਘਿਓ ਜਾਂ ਫਿਰ ਤੇਲ ਨਾਲ ਚੰਗੀ ਤਰ੍ਹਾਂ ਉਹਨੂੰ ਗਰੀਸ ਕਰ ਦੇਵਾਂਗੇ ਤੇ ਉਹਦੇ ਵਿੱਚ ਆਪਣਾ ਜਿਹੜਾ ਬੈਟਰ ਸੀਗਾ, ਉਹ ਆਪਾਂ ਟਰਾਂਸਫਰ ਕਰ ਦੇਵਾਂਗੇ। ਐਂਡ ਇਹਨੂੰ ਥੋੜਾ ਜਿਹਾ ਸੈੱਟ ਕਰਕੇ, ਟੈਪ ਟੈਪ ਕਰਕੇ ਇਹਨੂੰ ਆਪਾਂ ਜਿਹੜੀ ਆਪਣੀ ਕੜਾਈ ਸੀ ਜਿਹਦੇ 'ਚ ਪਾਣੀ ਰੱਖਿਆ, ਉਹਦੇ ਵਿੱਚ ਆਪਾਂ ਇਹਨੂੰ ਰੱਖ ਕੇ ਤੇ ਇਹਨੂੰ ਆਪਾਂ ਢੱਕ ਦੇਵਾਂਗੇ। ਘੱਟੋ ਘੱਟ, ਜ਼ਿਆਦਾ ਨਹੀਂ, ਵੀਹ ਤੋਂ ਪੱਚੀ ਮਿੰਟ ਲੱਗਦੇ ਨੇ। ਤੇ ਵੀਹ ਮਿੰਟ ਬਾਅਦ ਮੈਂ ਚੈੱਕ ਕੀਤਾ ਸੀ, ਆਪਣਾ ਜਿਹੜਾ ਢੋਕਲਾ ਸੀਗਾ ਉਹ ਬਣ ਗਿਆ ਵਾ। ਤੇ ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ ਐਂਡ ਇਹ ਸਰਵ ਕਰਨ ਲਈ ਰੈਡੀ ਆ। ਅਗਰ ਤੁਸੀਂ ਚਾਹੋ ਤਾਂ ਇਹਦੇ ਵਿੱਚ ਤੜਕਾ ਬਣਾ ਕੇ ਇਹਦੇ ਉੱਤੇ ਪਾ ਸਕਦੇ ਹੋ, ਜਿਵੇਂ ਕਿ ਆਪਾਂ ਨਾਰਮਲੀ ਢੋਕਲੇ ਤੇ ਪਾਉਂਦੇ ਆ, ਸਰੋਂ ਦੇ ਜਿਹੜੇ ਦਾਣੇ ਹੁੰਦੇ ਨੇ, ਉਹ ਤੇਲ ਦੇ ਵਿੱਚ ਆਪਾਂ ਉਹਦਾ ਤੜਕਾ ਲਾ ਕੇ, ਕੜੀ ਪੱਤਾ ਪਾ ਕੇ ਉਹ ਪਾ ਸਕਦੇ ਆ। ਬਟ ਮੇਰਾ ਬੱਚਾ ਇਹਨੂੰ ਇਦਾਂ ਹੀ ਖਾਣਾ ਪ੍ਰੈਫਰ ਕਰਦਾ ਵਾ। I hope ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ। ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਐਂਡ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਮੈਨੂੰ ਸਪੋਰਟ ਕਰੋ। Thank you so much, guys. ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ।